ਦੇਸ਼ਾਂ ਵਿਦੇਸ਼ਾਂ ਵਸਦੀ ਸਾਧ ਸੰਗਤ ਨੂੰ ਸਿੱਖ ਪਰਿਵਾਰ ਸੇਵਾ ਸੋਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੈਂਬਰ ਕੁਝ ਕੁ ਦਿਨ ਪਹਿਲਾਂ ਸਰਦਾਰ ਕਾਬਲ ਸਿੰਘ ਦੇ ਘਰ ਪਹੁੰਚੇ ਸੀ। ਇਹਨਾਂ ਦੇ ਸਾਰੇ ਘਰ ਦੇ ਹਾਲਾਤ ਦੀ ਜਾਣਕਾਰੀ ਇਹਨਾਂ ਲਈ ਕਿ ਕਿਵੇਂ ਪਰਿਵਾਰ ਦਾ ਇਹਨਾਂ ਦਾ ਗੁਜ਼ਾਰਾ ਚੱਲਦਾ ਵਾ, ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ, ਕਿਵੇਂ ਇਹਨਾਂ ਦੇ ਬੱਚੇ ਜਿਹੜੇ ਪਲ ਰਹੇ ਆ, ਸਾਰਾ ਕੁਝ ਇਹਨਾਂ ਸਰਦਾਰ ਕਾਬਲ ਸਿੰਘ ਨੇ ਸਾਨੂੰ ਘਰ ਦਾ ਹਾਲਾਤ ਜਿਹੜਾ ਦੱਸਿਆ ਸੀ। ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਵਾਅਦਾ ਕਰਕੇ ਗਏ ਸੀ ਕਿ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਰੁਜ਼ਗਾਰ ਦੇ ਵਿੱਚ ਪਾਵਾਂਗੇ ਕਿ ਜਿਹਦੇ ਨਾਲ ਤੁਹਾਡੇ ਜਿਹੜੇ ਬੱਚੇ ਆ, ਉਹ ਜਿਹੜੇ ਸਹੀ ਉਹਨਾਂ ਦਾ ਪਾਲਣ ਪੋਸ਼ਣ ਹੋ ਸਕੇ, ਬੱਚਿਆਂ ਦੀ ਪੜ੍ਹਾਈ ਚੱਲ ਸਕੇ, ਘਰ ਦਾ ਗੁਜ਼ਾਰਾ ਜਿਹੜਾ ਤੁਹਾਡਾ ਸਹੀ ਤਰੀਕੇ ਨਾਲ ਚੱਲ ਸਕੇ। ਤੇ ਅੱਜ ਅਸੀਂ ਸਾਰੇ ਮੈਂਬਰਾਂ ਦੇ ਨਾਲ ਵਿਚਾਰ ਕਰਕੇ ਤੇ ਅੱਜ ਵੀਰ ਨੂੰ ਇੱਕ ਤਾਂ ਅਸੀਂ ਰਕਸ਼ੇ ਵਾਲੀ ਜਿਹੜੀ ਰੇਹੜੀ ਲਿਆ ਕੇ ਦਿੱਤੀ ਆ, ਨਾਲ ਇਹਨਾਂ ਨੂੰ ਸਬਜ਼ੀ ਲਿਆ ਕੇ ਦਿੱਤੀ ਆ ਕਿ ਆਪਣਾ ਸਬਜ਼ੀ ਦਾ ਕਾਰੋਬਾਰ ਜਿਹੜਾ ਚਲਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਜਿਹੜਾ ਕਰ ਸਕਣ। ਬਾਕੀ ਅਸੀਂ ਹੋਰ ਵੀ ਹਾਲਾਤ ਜਿਹੜੇ ਆ ਆਮ ਹੀ ਦੇਖਦੇ ਆ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿ ਇੰਨੇ ਗਰੀਬ ਪਰਿਵਾਰ ਨੇ ਕਿ ਉਹਨਾਂ ਦਾ ਜਿਹੜਾ ਰੋਟੀ ਦਾ ਗੁਜ਼ਾਰਾ ਵੀ ਜਿਹੜਾ ਇੱਕ ਟਾਈਮ ਰੋਟੀ ਖਾਂਦੇ ਆ ਤੇ ਇੱਕ ਟਾਈਮ ਉਹਨਾਂ ਨੂੰ ਭੁੱਖੇ ਸੌਣਾ ਪੈਂਦਾ ਵਾ। ਇਸ ਤਰ੍ਹਾਂ ਹੀ ਇਹ ਵੀਰ ਦੇ ਹਾਲਾਤ ਨੇ। ਆਪਣਾ ਕਿਰਾਏ ਤੇ ਮਕਾਨ ਨੇ ਲਿਆ ਹੈ, ਕਿਰਾਏ ਤੇ ਰਹਿ ਰਿਹਾ ਵਾ। ਬੱਚੇ ਇਹਨਾਂ ਦੇ ਪੜ੍ਹਦੇ ਨਹੀਂ, ਪੜ੍ਹਾਈ ਤੋਂ ਬੈਠੇ ਆਤਰੇ ਨੇ, ਲੀੜੇ ਕੱਪੜੇ ਤੋਂ ਆਤਰੇ ਆ, ਰੋਟੀ ਪਾਣੀ ਤੋਂ ਆਤਰੇ ਆ, ਭਾਵ ਕਿ ਹਰ ਪਾਸੇ ਵਿਚਾਰੇ ਜਿਹੜੇ ਪਛੜੇ ਹੋਏ ਨੇ। ਤੇ ਅਸੀਂ ਫਿਰ ਵਿਚਾਰ ਕਰਕੇ ਇਹਨਾਂ ਨੂੰ ਇਹ ਰੇਹੜੀ ਬਣਾ ਕੇ ਦਿੱਤੀ ਆ। ਤੇ ਜਿੰਨੇ ਵੀ ਵੀਰਾਂ ਨੇ ਇਹ 'ਚ ਸਹਿਯੋਗ ਕੀਤਾ ਵਾ, ਖਾਸ ਕਰਕੇ ਮੇਰੇ ਬਾਹਰ ਕੈਨੇਡਾ ਦੇ ਵਿੱਚੋਂ ਵੀਰ ਆ, ਇੱਥੋਂ ਜਿੰਨੇ ਮੈਂਬਰ ਆ, ਅਸੀਂ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਆ ਕਿ ਜਿਹੜਾ ਨੇ ਇਹਨਾਂ ਸਾਡੇ ਨਾਲ ਸਹਿਯੋਗ ਕੀਤਾ ਵਾ, ਸਹਿਯੋਗ ਕਰਕੇ ਵੀਰ ਦਾ ਜਿਹੜਾ ਕਾਰੋਬਾਰ ਚਲਾ ਕੇ ਦਿੱਤਾ ਵਾ। ਬਾਕੀ ਹੋਰ ਵੀ ਅਸੀਂ ਸੰਸਥਾਵਾਂ ਬਹੁਤ ਚੱਲ ਰਹੀਆਂ ਵਾ ਸੇਵਾ ਵਾਲੀਆਂ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆ ਇਹੋ ਜਿਹੇ ਗਰੀਬਾਂ ਦੀ ਬਾਂਹ ਫੜੀਏ, ਇਹੋ ਜਿਹੇ ਗਰੀਬਾਂ ਨੂੰ ਉੱਪਰ ਚੁੱਕੀਏ, ਕਿਉਂਕਿ ਬਾਅਦ ਚ ਅਸੀਂ ਉਲਾਂਭੇ ਦਿੰਦੇ ਆ ਕਿ ਇਹਨਾਂ ਨੇ ਧਰਮ ਪਰਿਵਰਤਨ ਕਰ ਲਿਆ ਵਾ, ਇਹਨਾਂ ਨੇ ਇਸ ਤਰ੍ਹਾਂ ਕਰ ਲਿਆ ਵਾ। ਬਾਕੀ ਸਿੱਖ ਨੂੰ ਜਿਹੜਾ ਹੈ, ਸਿੱਖ ਤੇ ਬੜੀ ਭੀੜ ਪੈਂਦੀ ਆ, ਉਹ ਤੇ ਦੁੱਖ ਵੀ ਆਉਂਦਾ, ਸੁੱਖ ਵੀ ਪਾਉਂਦਾ ਹੈ। ਸਿੱਖ ਨੂੰ ਕਦੇ ਘਬਰਾਉਣਾ ਨਹੀਂ ਚਾਹੀਦਾ, ਉਸ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਜਿਹਨੇ ਸਾਨੂੰ ਇਹ ਜੀਵਨ ਬਖਸ਼ਿਸ਼ ਕੀਤਾ ਵਾ, ਖਾਸ ਕਰਕੇ ਸਿੱਖੀ ਵਾਲਾ ਜੀਵਨ ਜਿਹੜਾ ਮਾਲਕ ਨੇ ਸਾਨੂੰ ਬਖਸ਼ਿਸ਼ ਕੀਤਾ ਵਾ। ਸਾਡੇ ਤੇ ਬੜੇ ਦੁੱਖ ਸੁੱਖ ਆਉਂਦੇ ਆ, ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ, ਉਸ ਮਾਲਕ ਨੇ ਸਾਨੂੰ ਦੁੱਖਾਂ ਤੇ ਸੁੱਖਾਂ ਦੇ ਵਿੱਚ ਆਪ, ਸੁੱਖਾਂ ਦੇ ਵਿੱਚ ਉਹਨੇ ਪਾਉਣਾ ਵਾ, ਦੁੱਖਾਂ ਵਿੱਚ ਮਾਲਕ ਨੇ ਸਾਨੂੰ ਆਪ ਉਹਨੇ ਕੱਢਣਾ ਵਾ। ਇਸ ਕਰਕੇ ਆਪਾਂ ਹੋਰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ, ਆਪਣੀ ਕਿਰਤ ਕਰੋ, ਕਿਰਤ ਕਰਕੇ ਆਪਣੇ ਬੱਚੇ ਪਾਲੋ। ਕਿਉਂਕਿ ਆਮ ਹੀ ਕਈ ਵੇਖਦੇ ਆ ਕਿ ਆਪਣੇ ਸਿੱਖ ਭਰਾ ਜਿਹੜੇ ਆ ਜਾ ਕੇ ਮੰਗਣ ਲੱਗ ਜਾਂਦੇ ਆ, ਭੈਣਾਂ ਸਾਡੀਆਂ ਜਾ ਕੇ ਮੰਗਦੀਆਂ ਵਾ, ਉਹ ਚੰਗਾ ਭਲਾ ਆਪਣੀ ਕਿਰਤ ਕਰ ਸਕਦੀਆਂ ਨੇ, ਪਰ ਉਹਨਾਂ ਨੂੰ ਮੰਗਣ ਦੀ ਆਦਤ ਪੈ ਗਈ ਹੈ। ਤੇ ਸਾਡੀ ਸੋਸਾਇਟੀ ਵੱਲੋਂ ਇਹੀ ਉਦਮ ਆ ਕਿ ਅਸੀਂ ਕਿਸੇ ਨੂੰ ਫਾਲਤੂ ਜਿਹੜਾ ਵਾ ਕੋਈ ਨਾ ਰਾਸ਼ਨ ਦੇਣਾ ਵਾ, ਨਾ ਹੀ ਹੋਰ ਚੀਜ਼ ਲਿਆ ਕੇ ਦੇਣੀ ਆ। ਸਾਡਾ ਜਿਹੜਾ ਮਕਸਦ ਮੇਨ ਆ, ਅਸੀਂ ਕਿਰਤ ਦੇ ਵਿੱਚ ਪਾਉਣਾ ਵਾ। ਜਿਹੜਾ ਵੀ ਕੋਈ ਵੀਰ ਕਿਰਤ ਕਰਨਾ ਚਾਹੁੰਦਾ ਵਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। 99685 44581 ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਜਿੰਨਾ ਵੀ ਹੋ ਸਕੂਗਾ ਆਪਣੀ ਸੋਸਾਇਟੀ ਤੋਂ ਵੱਲੋਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਤੇ ਬਾਕੀ ਮੈਂ ਸਰਦਾਰ ਕਾਬਲ ਸਿੰਘ ਨੂੰ ਹੁਣ ਥੋੜ੍ਹੀ ਦੇਰ ਬਾਅਦ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਜੇ ਕੋਈ ਸੁਝਾਅ ਸਾਨੂੰ ਸੰਗਤ ਨੂੰ ਦੇਣਾ ਹੋਵੇ ਤੇ ਆਪਣਾ ਸੁਝਾਅ ਦੇ ਸਕਦੇ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।